ਆਹ ਜਿਹੜਾ ਜਿਹੜਾ ਗੋਲੀ ਚਲੀ ਉਹ ਪਿੱਛੇ ਤੋਂ ਕਰਦੇ ਨੇ ਨਾਲ ਮਾਰਦਾ ਉਹ ਜਿਹੜਾ ਪਿੱਛੇ ਤੋਂ ਮੱਧਿਲਿਆ ਇਹੋ ਕੋਈ ਕਰਦਾ ਆਹ ਜਿਹੜਾ ਇਹ ਮਾਮਲਾ ਜੀ ਜਿਹੜਾ ਇੱਕ ਰਿਵਾਰਟਾ ਰੋਡ ਤੇ ਗੋਲੀ ਚਲੀ ਉਹਦੀ ਅੱਜ ਸਕੂਲ 'ਚ ਬੱਚੇ ਪੜ੍ਹਦੇ ਨੇ 11ਵੀਂ ਬਾਰੀ ਕਲਾਸ 'ਚ ਉਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਸੀ ਇੱਕ ਮੁੰਡਾ ਫੇਰਪਿੰਡ ਦਾ ਇੱਕ ਨਜਾਮੀ ਨਾਲ ਪੜ੍ਹਦਾ ਸੀ ਸਿਰ ਕਾਰਨ ਪਤਾ ਲੱਗਾ ਕੀ ਕਾਰਨ ਬੱਚਿਆਂ ਦਾ ਕਾਰਨ ਕੀ ਆ ਜੀ 11ਵੀਂ ਕਲਾਸ ਪੜ੍ਹਦਾ ਦਾ ਮਤਲਬ ਵੀ ਕੋਈ ਨਹੀਂ ਮੂਲੀ ਗੱਲ ਤੋਂ ਕਿਤੇ ਝਗੜਾ ਹੋਇਆ ਇਹ ਕਿਤੇ ਮੁੜ ਕੇ ਉਥੋਂ ਝਗੜੇ ਤੋਂ ਬਾਅਦ ਕਿਤੇ ਰਾਜੀਨਾਮੇ ਵਾਸਤੇ ਸਾਡੇ ਲੋਹਾਰਕਾ ਰੋਡ ਤੇ ਖੜੇ ਸੀਗੇ ਜੋ ਲੋਹਾਰਕਾ ਰੋਡ ਤੇ ਰਾਜੀਨਾਮਾ ਤੇ ਖੜੇ ਤੇ ਉੱਥੇ ਫੇਰ ਇਹਨਾਂ ਦਾ ਝਗੜਾ ਹੋ ਗਿਆ ਜਦੋਂ ਝਗੜਾ ਹੋ ਗਿਆ ਤੇ ਉੱਥੇ ਜਿਹੜਾ ਵਾ ਹਰਿੰਦਰ ਸਿੰਘ ਆ ਨਜਾਮਦੀ ਬੰਦਾ ਸਰਪੰਚ ਉਹਨੇ ਗੋਲੀ ਮਾਰੀ ਐ ਤੇ ਇੱਕ ਮੁੰਡੇ ਦੇ ਜਿਹੜਾ ਹੈਗਾ ਵਾ ਐਸ਼ਪੀ ਸਿੰਘ ਉਹਦੀ ਲੱਤ ਚ ਵੱਜੀ ਐ ਉਹਨੂੰ ਇੱਥੇ ਸਿਵਲ ਹਸਪਤਾਲ ਦਾ ਹਲ ਕਰਾਇਆ ਸੀ ਤੇ ਸਿਵਲ ਹਸਪਤਾਲ ਵਾਲਿਆਂ ਨੇ ਉਹਨੂੰ ਰੈਫਰ ਕਰਤਾ ਗੁਰਿੰਦਾਨਪੁਰ ਦੇ ਹਸਪਤਾਲ ਸਰ ਕਿੰਨੇ ਰਾਉਂਡ ਫਾਇਰ ਹੋਏ ਜੀ ਇਹਦੇ ਵਿੱਚ ਉੱਥੇ 5 ਤੋਂ 6 ਰਾਉਂਡ ਦੱਸਣ ਦੇ ਮਤਾਬਕ ਇਹਨਾਂ ਦੇ 5 ਤੋਂ 6 ਰਾਉਂਡ ਫਾਇਰ ਹੋਏ ਸੀ ਜੀ ਪਿਸਤੌਲ ਸੀ ਕਿ ਉਹ ਆਪਣਾ ਵਿਸੰਸੀਅਸ ਸੀ ਜਾਂ ਨਹੀਂ ਉਹ ਤਫਤੀਸ਼ ਦਾ ਵਿਸ਼ਾ ਧੀ ਜਦੋਂ ਗ੍ਰਿਫਤਾਰ ਕਰਾਂਗੇ ਉਹਦਾ ਪਤਾ ਲੱਗ ਜੀ ਕਿਹੜਾ ਕੋਈ ਇਹਨਾਂ ਵੱਲੋਂ ਨੇ ਇਹਨਾਂ ਦੇ ਦੱਸਣ ਦੇ ਮੁਤਾਬਕ ਇਹ ਕਿੰਨਾਂ ਲੋਕੀ ਚرائی ਗਏ ਸਾਬਤ ਹੋਈ ਬਾਕੀ ਮੌਕੇ ਤੇ ਅਸੀਂ ਗਏ ਆ ਬਾਕੀ ਪੁੱਛੀ ਜਾਰੀ ਹੈ ਕੋਈ ਸੀਸੀਟੀਵੀ ਆਈ ਸਾਹਮਣੇ ਸਰ ਨਹੀਂ ਅਜੇ ਸੀਸੀਟੀਵੀ ਕੋਈ ਸਾਹਮਣੇ ਨਹੀਂ ਕੁਝ ਖੋਹਾਰੇ ਕਹਿ ਸਰ ਹੁਣ ਕਿੰਨੇ ਬੰਦਿਆਂ ਦੇ ਖਿਲਾਫ ਕੰਪਲੇਂਟ ਦਰਜ ਹੋਈ ਉਹ ਅਜੇ ਜੀ ਇਹ ਆਜਾ ਅਸੀਂ ਉਹਨੇ ਬਿਆਨ ਹੀ ਲਖਾਇਆ ਜੋ ਵੀ ਬਿਆਨ ਲਖਾਉਗਾ ਜਿਹਦੇ ਖਿਲਾਫ ਲਖਾਉਗਾ ਉਹਦੇ ਮੁਤਾਬਿਕ ਕਾਨੂੰਨੀ ਕਾਰਵਾਈ ਹੋਵੇ ਕੋਈ ਲੀਡਰ ਕਿਹੜਾ ਮੁੰਡਾ ਵੀ ਹੈ ਨਹੀਂ ਜੀ ਕੋਈ ਲੀਡਰ ਕੋਈ ਕਾਉਂਸਲਰ ਦਾ ਜਾਂ ਕੋਈ ਐਮਐਲਏ ਦਾ ਮੁੰਡਾ ਹੈ ਕੋਈ ਲੀਡਰ ਦਾ ਮੁੰਡਾ ਵਿੱਚ ਹੈ ਸਰੋਂ ਕਿਹੜੀ ਤਰ੍ਹਾਂ ਦਾ ਇਹ ਮਾਮਲਾ ਜਿੱਤਾ ਜਾ ਰਿਹਾ ਹੈ ਅੱਜ ਜੀ ਬਿਆਨ ਲਖਾਊਗਾ ਬਿਆਨ ਦਿਖਾਉਣ ਤੋਂ ਬਾਅਦ ਹੀ ਆਪਾਂ